ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਮਾਸਟਰ ਕਰਤਾਰ ਸਿੰਘ ਪੀ. ਐਮ. ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਬੁਆਏ ਦੇ ਵਿੱਚ ਅੱਜ ਸਾਲਾਨਾ ਇਨਾਮ ਵੰਡ ਸਮਾਰੋਹ ਰੱਖਿਆ ਗਿਆ, ਜਿਸ ਦੇ ਵਿੱਚ ਕਿ ਮੁੱਖ ਮਹਿਮਾਨ ਨਾਇਬ ਤਹਿਸੀਲਦਾਰ ਤਰਲੋਚਨ ਸਿੰਘ ਪਹੁੰਚੇ ਹੋਏ ਸਨ। ਇਸ ਮੌਕੇ ਤੇ ਪ੍ਰਿੰਸੀਪਲ ਗਰਲ ਸਕੂਲ ਭਵਾਨੀਗੜ੍ਹ ਬਲਵਿੰਦਰ ਸਿੰਘ ਬੋਪਾਰਾਏ ਅਤੇ ਇਸ ਮੌਕੇ ਤੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਔਜਲਾ ਹਾਕੀ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਵੱਖ-ਵੱਖ ਐਮਸੀ ਸਾਹਿਬਾਨ ਵੀ ਪਹੁੰਚੇ ਹੋਏ ਸਨ। ਅਤੇ ਇਸ ਮੌਕੇ ਤੇ ਅਗਰ ਅਸੀਂ ਗੱਲ ਕਰੀਏ ਤਾਂ ਬੀਜੇਪੀ ਮੰਡਲ ਪ੍ਰਧਾਨ ਸੁਰਿੰਦਰ ਸ਼ੈਲੀ ਮਿੱਤਲ ਜੀ ਵੀ ਪਹੁੰਚੇ ਹੋਏ ਸਨ। ਅਤੇ ਇਸ ਮੌਕੇ ਤੇ ਜਿੱਥੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਜਾ ਰਹੇ ਸਨ, ਇਤਿਹਾਸ ਨੂੰ ਜੋੜਨ ਵਾਲਾ, ਸੰਸਕਾਰਾਂ ਨੂੰ ਜੋੜਨ ਵਾਲਾ ਸਕੂਲਾਂ ਵਿੱਚ ਵੀ ਪ੍ਰੋਗਰਾਮ ਕੀਤਾ ਗਿਆ, ਜਿੱਥੇ ਕਿ ਇੱਕ ਸੰਤੁਲਿਤ ਰਹਿਣ ਲਈ ਬੱਚਿਆਂ ਨੂੰ ਖੁਰਾਕ ਅਤੇ ਹੋਰ ਗੱਤਕਾ ਅਤੇ ਹੋਰ ਵੀ ਪ੍ਰੋਗਰਾਮ ਦਿਖਾਏ ਗਏ, ਜਿੱਥੇ ਬੱਚਿਆਂ ਨੂੰ ਚਾਈਲਡ ਰੂਪ ਵਿੱਚ ਜਿਵੇਂ ਨੌਕਰਾਂ ਵਿੱਚ ਵਰਤਿਆ ਜਾਂਦਾ ਹੈ ਵੀ ਉਹਨਾਂ ਦੀ ਘੱਟ ਤੋਂ ਘੱਟ ਕਿੰਨੀ ਉਮਰ ਲਈ ਵਰਤਿਆ ਜਾਵੇ ਅਤੇ ਉਹਨਾਂ ਦੇ ਰਾਈਟ ਬਾਰੇ ਵੀ ਉਹਨਾਂ ਨੂੰ ਚਾਨਣਾ ਪਾਇਆ ਗਿਆ, ਜਿੱਥੇ ਕਿ ਸਕੂਲ ਦੇ ਵਿੱਚ ਵੱਖੋ ਵੱਖ ਪ੍ਰੋਗਰਾਮ ਰਾਹੀਂ ਉਹਨਾਂ ਨੂੰ ਇੱਕ ਇਤਿਹਾਸ ਦੇ ਵਿੱਚ ਜਾਣਕਾਰੀ ਦਿੱਤੀ ਗਈ। ਅਤੇ ਇਸ ਮੌਕੇ 'ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਨਾਇਬ ਤਹਿਸੀਲਦਾਰ ਅਤੇ ਨਗਰ ਕੌਂਸਲ ਦੇ ਪ੍ਰਧਾਨ ਅਤੇ ਲੜਕੀਆਂ ਸਕੂਲ ਦੇ ਪ੍ਰਿੰਸੀਪਲ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। 24 Punjab News ਨੂੰ ਸ਼ੇਅਰ ਤੇ ਕਮੈਂਟ ਰਾਹੀਂ ਜਰੂਰ ਸਾਨੂੰ ਸ਼ੇਅਰ ਕਰਕੇ ਜਰੂਰ ਦੱਸੋ ਕਿਹੋ ਜਿਹੀਆਂ ਲੱਗੀਆਂ ਸਾਡੀਆਂ ਖਬਰਾਂ।
देगा।
देखा छज्जू, जिस बच्चे को इतना मार पीट रहा था वही बच्चा आज ये जेल जाने से बचा।
No to child labor, yes to quality education. Stop child labor.
Let them earn knowledge, not money.
ਬੰਦ ਕਰੋ।
ਬਾਲ ਮਜ਼ਦੂਰੀ
ਬੰਦ ਕਰੋ, ਬੰਦ ਕਰੋ।
Thank you.
Class 7th A.
State B class, Laksh Bharat.
Amritpal Singh, first position. Class 8th B, Lakshan Dalveer Singh, son of Jaspal, first position. Manpreet Singh.
How to work ਵਿਦਿਆਰਥੀਆਂ ਦੇ ਜੀਵਨ ਵਿੱਚ ਬਹੁਤ ਮਹੱਤਵ।
छोटू ने अभी तक सफाई नहीं की। ये छोटू कहाँ मर गया? छोटू, ओ छोटू, छोटू, देखो भाई, ये जमाना आ गया। ये मालिक की दुकान पे पहले पहुंच गया, नौकर को कुछ अता पता ही नहीं।
छोटू, नमस्ते छोट, तूने अब तक दुकान क्यों नहीं साफ की? उधर देख।
मालिक, मुझे रात बहुत तेज बुखार हो गया था, इसलिए अभी मेरी आंख लगी थी।
मुझे दुकान क्यों नहीं साफ की? चल जाके दुकान साफ कर। छोटू, तूने अब तक
मालिक, मैंने कल से कुछ नहीं खाया है, दो बिस्कुट ही दे दो।
अरे मैंने क्या तुम्हारा ठेका ले रखा है? जा जाके पहले काम कर, दोपहर के खाने में मिलेगा।
और कैसे हाल चाल?
सब बढ़िया, बस भगवान की कृपा। कब आए दिल्ली से?
कल ही आए थे।
अच्छा, और क्या सेवा पानी करें?
बढ़िया सी चाय लगा दो दो कप।
ठीक है भाई, तो के टेबल पर कपड़ा मार।
अरे देख सुमेश, इतना छोटा बच्चा काम कर रहा है।
अरे छोटा बच्चा काम नहीं करेगा और बड़ा बच्चा करेगा यार।
छोटू, साहब लोगों के लिए चाय लेके जा।
अरे छोटू, देख कर देख कर।
ਆਇਆ ਸੀ ਤੇ ਮੈਨੂੰ ਖੁਦ ਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਐਨੀ ਇਹਨਾਂ ਨੇ ਐਨਰਜੀ ਭਰ ਦਿੱਤੀ ਹੈ ਸਟੇਜ ਤੇ। ਹੁਣ ਸਾਡੀ ਨੈਕਸਟ ਆਈਟਮ ਲੈ
What is your name?
MP ma'am.
What is this?
Mohan Prasad ma'am.
Okay. What is your father name?
MP ma'am.
What is this?
Manmohan Prasad ma'am.
Okay. What is your qualification?
Matric pass ma'am.
Okay. Describe your personality.
MP ma'am.
What is this?
ਸਨਮਾਨਿਤ ਕਰਨਗੇ ਨਾਲ ਸਾਡੇ ਮੁੱਖ ਮਹਿਮਾਨ।
ਜਿਨ੍ਹਾਂ ਦਾ ਪਹਿਲਾਂ ਇਨਾਮ ਲੈਣ ਤੋਂ ਰਹਿ ਗਏ ਸੀ, ਉਹ 10th B ਦੇ ਸਾਹਿਬ ਸਿੰਘ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਨਰਿੰਦਰ ਸਿੰਘ, ਪ੍ਰਧਾਨ ਨਗਰ ਕੌਂਸਲ ਭਵਾਨੀਗੜ੍ਹ।
ਅੱਜ ਪ੍ਰੋਗਰਾਮ ਕੀਤਾ ਗਿਆ ਉਰੇ ਸਾਲਾਨਾ ਸਕੂਲ ਦੇ ਲੜਕੇ ਬॉय ਸਕੂਲ ਵੱਲੋਂ, ਕੀ ਕਹੋਗੇ?
ਅੱਜ ਇਹ ਮੁੱਖ ਦਿਨ ਤੇ ਬਹੁਤ ਹੀ ਸਾਰਿਆਂ ਨੂੰ ਮੁਬਾਰਕਾਂ, ਸਾਰੇ ਸਕੂਲ ਦੇ ਸਟਾਫ ਨੂੰ ਤੇ ਸਾਰੇ ਹੀ ਮਾਪਿਆਂ ਨੂੰ, ਸਾਰੇ ਹੀ ਟੀਚਰ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਤੇ ਸਾਡੇ ਦਫ਼ਤਰ ਵੱਲੋਂ।
ਕਿਸ ਤਰ੍ਹਾਂ ਦਾ ਮਾਹੌਲ ਲੱਗਿਆ, ਬੱਚਿਆਂ ਦੇ ਵੱਲੋਂ ਐਕਟੀਵਿਟੀਜ਼ ਦਿਖਾਈਆਂ?
ਬਹੁਤ ਵਧੀਆ ਮਾਹੌਲ ਲੱਗਿਆ ਜੀ। ਪੜ੍ਹਾਈ ਦੇ ਨਾਲ ਨਾਲ ਇਹ ਐਕਟੀਵਿਟੀਆਂ ਬਹੁਤ ਜ਼ਰੂਰੀ ਨੇ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਅੱਜ ਕੱਲ੍ਹ ਬੱਚੇ ਬਹੁਤ ਸੈਂਸਟਿਵ ਨੇ, ਜੇ ਐਵੇਂ ਦੀਆਂ ਐਕਟੀਵਿਟੀਆਂ ਹੁੰਦੀਆਂ ਰਹਿਣਗੀਆਂ ਤਾਂ ਬੱਚਿਆਂ ਨੂੰ ਅੱਗੇ ਤਜਰਬਾ ਬਹੁਤ ਵਧੀਆ ਮਿਲੇਗਾ ਜੀ।
ਕੀ ਲੱਗਦਾ, ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਸਾਲਾਨਾ?
ਬਿਲਕੁਲ ਹੋਣੇ ਚਾਹੀਦੇ ਨੇ ਜੀ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਇਹ ਬਹੁਤ ਜ਼ਰੂਰੀ ਹੈ ਜੀ।
ਜਿਵੇਂ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਕਿ ਇਹ ਸਿਰਫ ਪ੍ਰਾਈਵੇਟ ਸਕੂਲਾਂ 'ਚ ਹੀ ਦੇਖਣ ਨੂੰ ਮਿਲਦਾ ਸੀ, ਪਰ ਉਹਨੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਫੰਕਸ਼ਨ ਨੇ ਜਿਹੜੇ ਅੰਗਰੇਜ਼ੀ ਸਕੂਲਾਂ ਨਾਲੋਂ ਇਹ ਵਧੀਆ ਹੋ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਜੇ ਪ੍ਰਾਈਵੇਟ ਅਤੇ ਸਰਕਾਰੀ ਸਕੂਲ ਦਾ ਕੋਈ ਬਹੁਤਾ ਅੰਤਰ ਨਹੀਂ ਹੁੰਦਾ। ਜੇ ਸਟਾਫ ਵਧੀਆ ਹੋਵੇ ਤਾਂ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਸਰਕਾਰੀ ਸਕੂਲ ਵੀ ਨੇ ਅਤੇ ਬੱਚਿਆਂ 'ਚ ਪੜ੍ਹਨ ਦਾ ਲਗਨ ਹੋਣਾ ਚਾਹੀਦਾ।
ਕੀ ਨਾਮ ਹੈ ਜੀ?
ਪਰਮਜੀਤ ਕੌਰ ਜੀ।
ਅੱਜ ਸਾਲਾਨਾ ਫੰਕਸ਼ਨ ਕੀਤਾ ਜਾ ਰਿਹਾ ਸਕੂਲ ਵੱਲੋਂ।
ਹਾਂਜੀ, ਮੈਂ ਬਕਾਇਦਾ ਇੱਥੇ ਦੀ ਚੇਅਰਮੈਨ ਹਾਂ ਸਕੂਲ ਦੀ। ਇਹਦੇ ਕਰਕੇ ਮੇਰਾ ਆਉਣਾ ਜ਼ਰੂਰੀ ਸੀ। ਜੋ ਵੀ ਅਧਿਆਪਕ ਸਾਡੇ ਸਾਹਿਬਾਨ, ਮੈਡਮ DO ਸਾਹਿਬ ਧਰਵਿੰਦਰ ਕੌਰ ਅਤੇ ਮੌਜੂਦਾ ਪ੍ਰਿੰਸੀਪਲ ਸਰ ਅਤੇ ਬਕਾਇਦਾ ਮਿਊਨਸੀਪਲ ਕਮੇਟੀ ਦੇ ਅਤੇ ਸਾਡੇ ਸਾਰੇ MC ਸਾਹਿਬਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਵਾਸਤੇ ਕੀਮਤੀ ਸਮਾਂ ਕੱਢਿਆ ਅਤੇ ਸਾਡੇ ਬੱਚੇ ਸਰਕਾਰੀ ਸਕੂਲਾਂ ਤੋਂ ਪੜ੍ਹ ਕੇ ਅੱਗੇ ਬਹੁਤ ਵੱਡੇ ਅਫਸਰ ਬਣ ਰਹੇ ਹਨ ਅਤੇ ਜੋ ਵੀ ਸਰਕਾਰੀ ਸਕੂਲਾਂ 'ਚ ਸੁਵਿਧਾ, ਉਹ ਨਾ ਕਿ ਪ੍ਰਾਈਵੇਟਾਂ 'ਚ ਹੈਗੀ ਨਹੀਂ, ਅਤੇ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਉਹ ਨੇ, ਉਹ ਫੀਸਾਂ 'ਤੇ ਹੀ ਡਿਪੈਂਡ ਨੇਗੇ। ਜਿਹੜੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਨੇ, ਇਹ ਆਪਣੀ ਮਿਹਨਤ ਦੇ ਸਦਕਾ ਹੀ ਅੱਗੇ ਵਧ ਰਹੇ ਨੇ।
ਸਰ, ਅੱਜ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰੀ ਹੈ ਸਰਕਾਰੀ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਵੇਖੋ, ਮੈਂ ਮਾਨਯੋਗ ਐਸਡੀਐਮ ਸਾਹਿਬ ਅਤੇ ਡੀ ਸਾਹਿਬ ਦੇ ਹੁਕਮ ਮੁਤਾਬਕ ਇੱਥੇ ਆਇਆ ਅਤੇ ਇੱਥੇ ਬੱਚਿਆਂ ਦਾ ਪ੍ਰੋਗਰਾਮ ਦੇਖ ਕੇ ਬਹੁਤ ਉਤਸ਼ਾਹ ਮਿਲਿਆ ਕਿ ਹਮੇਸ਼ਾ ਹੀ ਸਰਕਾਰੀ ਸਕੂਲ ਦੀ ਪੜ੍ਹਾਈ ਅੱਗੇ ਨੂੰ 100% ਅੱਗੇ ਜਾ ਰਹੀ ਆ। ਇਸ ਕਰਕੇ ਮੈਂ ਚਾਹੁੰਦਾ ਕਿ ਸਾਰੇ ਪੇਰੈਂਟਸ ਨੂੰ ਹਦਾਇਤ ਕਰਾਂ ਕਿ ਸਾਰੇ ਸਕੂਲ ਪ੍ਰਾਈਵੇਟ ਜਿਹੜੇ ਸਕੂਲ ਛੱਡ ਕੇ ਸਰਕਾਰੀ ਸਕੂਲ 'ਚ ਬੱਚੇ ਪੜ੍ਹਨ, ਅਤੇ ਕਿਉਂਕਿ ਵੇਖੋ ਕਿੰਨੇ ਨੰਬਰ, 99% ਨੰਬਰ ਲੈ ਰਹੇ ਬੱਚੇ, ਅਤੇ ਬਹੁਤ ਹੀ ਮਨ ਨੂੰ ਬਹੁਤ ਖੁਸ਼ੀ ਹੋਈ ਆ। ਅਤੇ ਮੈਂ ਸਾਰਿਆਂ ਦਾ, ਸਟਾਫ ਦਾ, ਸਾਰਿਆਂ ਦਾ, ਪਰਿਵਾਰ ਦਾ, ਸਾਰਿਆਂ ਦਾ ਧੰਨਵਾਦ ਕਰਦਾ।
ਸਰ ਆਪਣਾ?
ਹਰਜਿੰਦਰ ਸਿੰਘ ਸਰ।
ਰਜਿੰਦਰ ਜੀ, ਤੇ ਵੱਖ-ਵੱਖ ਸਕੂਲ ਆਏ ਨੇ, ਅੱਜ ਕਿਵੇਂ ਫੰਕਸ਼ਨ ਨੂੰ ਦੇਖਦੇ ਹੋ ਪ੍ਰੋਗਰਾਮ?
ਸਰ, ਸਾਡਾ ਅੱਜ ਐਨੂਅਲ ਡਿਸਟ੍ਰੀਬਿਊਸ਼ਨ ਫੰਕਸ਼ਨ ਸੀ। ਇਸ ਫੰਕਸ਼ਨ ਵਿੱਚ ਮੇਨ ਜਿਹੜੀ ਸ਼ਿਰਕਤ ਸਾਡੀ ਆ, ਮੇਰਾ ਹੈਗਾ ਕਲਸਟਰ ਸਕੂਲ ਆ ਜਿਹਦਾ ਮੈਂ DDO, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਝੀ, ਉਹਦੇ ਬੱਚਿਆਂ ਨੇ ਵੀ ਇਸ ਫੰਕਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ।
ਸਰ, ਕਿਹੜੇ ਕਿਹੜੇ ਐਕਟੀਵਿਟੀਜ਼ ਬੱਚਿਆਂ ਦੇ ਵੱਲੋਂ ਅੱਜ ਸਮਾਗਮ ਦੇ ਵਿੱਚ?
ਇਹਦੇ ਵਿੱਚ ਸਾਰੀਆਂ ਜਿਹੜੀਆਂ ਐਕਟੀਵਿਟੀ, ਜਿੰਨੇ ਵੀ ਵਿਭਾਗ ਵੱਲੋਂ ਐਕਟੀਵਿਟੀਜ਼ ਹੁੰਦੀਆਂ ਨੇ, ਚਾਹੇ ਉਹ ਸਪੋਰਟਸ ਨਾਲ ਆ, ਵਿੱਦਿਅਕ ਨਾਲ ਆ, ਚਾਹੇ ਕਲਚਰ ਐਕਟੀਵਿਟੀ ਆ, ਸਾਰੇ ਬੱਚੇ ਅਸੀਂ ਜਿਨ੍ਹਾਂ ਨੇ ਇਸ ਸੈਸ਼ਨ ਦੇ ਦੌਰਾਨ ਮੱਲਾਂ ਮਾਰੀਆਂ ਨੇ, ਅਸੀਂ ਉਹਨਾਂ ਸਾਰੇ ਬੱਚਿਆਂ ਨੂੰ ਸਨਮਾਨਿਤ ਕਰ ਰਹੇ
ਸਰ, ਮੁੱਖ ਮਹਿਮਾਨ ਵਜੋਂ ਅੱਜ ਇਸ ਫੰਕਸ਼ਨ ਦੇ ਵਿੱਚ ਕਿਹਨਾਂ ਦੇ ਵੱਲੋਂ ਸ਼ਮੂਲੀਅਤ ਹੈਗੀ?
ਹਾਂ। ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਕੋਲ ਨਾਇਬ ਤਹਿਸੀਲਦਾਰ ਸਰਦਾਰ ਤਰਲੋਚਨ ਸਿੰਘ ਜੀ ਪਹੁੰਚੇ ਨੇ, ਜਿਨ੍ਹਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਨਾਮ ਹੈ ਜੀ?
ਚਰਨ ਸਿੰਘ ਚੋਪੜਾ, ਪ੍ਰਧਾਨ, ਸੀਨੀਅਰ ਸਿਟੀਜ਼ਨ ਸਮਾਜ ਭਲਾਈ ਸੰਸਥਾ ਰਜਿਸਟਰਡ ਭਵਾਨੀਗੜ੍ਹ।
ਜੀ, ਅੱਜ ਸਾਲਾਨਾ ਪ੍ਰੋਗਰਾਮ ਕਰਵਾਇਆ ਗਿਆ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਵੀ, ਸਿੱਖਿਆ ਵਿਭਾਗ ਦਾ ਵੀ ਤੇ ਸਕੂਲ ਦਾ ਵੀ।
ਪਹਿਲਾਂ ਜਿਹੜੀਆਂ ਆਈਟਮਾਂ ਸਾਡੇ ਇੱਥੇ ਬੱਚਿਆਂ ਨੇ ਕੀਤੀਆਂ ਨੇ, ਕਿਸੇ ਵੇਲੇ ਕਹਿੰਦੇ ਹੁੰਦੇ ਸੀ ਵੀ ਸਿਰਫ ਮਾਡਲ ਸਕੂਲ ਦੇ ਬੱਚੇ ਹੀ ਟੈਲੈਂਟਡ ਨੇ, ਪਰ ਅੱਜ ਜਦੋਂ ਅਸੀਂ ਇੱਥੇ ਬੈਠੇ ਹਾਂ ਤਾਂ ਦੇਖ ਰਹੇ ਹਾਂ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਕਿਸੇ ਪੱਖੋਂ ਵੀ ਉਹਨਾਂ ਤੋਂ ਘੱਟ ਨਹੀਂ। ਬੱਚਿਆਂ ਨੇ ਬਹੁਤ ਹੀ ਵਧੀਆ ਆਈਟਮਾਂ ਇੱਥੇ ਪੇਸ਼ ਕੀਤੀਆਂ ਨੇ।
ਰਿਲੀਜੀਅਸ ਐਕਟੀਵਿਟੀਜ਼ ਵੀ ਅਸੀਂ ਦੇਖ ਰਹੇ ਹਾਂ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਇੰਡੀਪੈਂਡੈਂਸ ਡੇ ਤੇ ਵੀ ਬਹੁਤ ਐਕਟੀਵਿਟੀਜ਼ ਜਿਹੜੀਆਂ ਦਿਖਾਈਆਂ ਗਈਆਂ ਨੇ, ਧਰਮ ਨਾਲ ਵੀ ਜੁੜਿਆ ਗਿਆ ਗੱਤਕਾ ਬੱਚਿਆਂ ਦੇ ਵੱਲੋਂ ਹੈ, ਕਿਸ ਤਰ੍ਹਾਂ ਦੇਖਦੇ ਹੋ ਵੀ ਵਧੀਆ?
ਇਹ ਜੇ ਆਪਾਂ ਧਰਮ ਨਾਲ ਨਹੀਂ, ਗੱਤਕਾ ਵੱਖਰੀਆਂ ਵੱਖਰੀਆਂ ਆਈਟਮਾਂ ਨੇ, ਗੱਤਕਾ ਵੀ ਉਹਨਾਂ ਆਈਟਮਾਂ ਦੇ ਵਿੱਚੋਂ ਇੱਕ ਹੈ। ਜਦੋਂ ਜਿਹੜੀਆਂ ਕਲਚਰ ਐਕਟੀਵਿਟੀਆਂ ਨੇ, ਹੁਣ ਜਿਹੜੀ ਗੱਤਕੇ ਦੀ ਆਈਟਮ ਹੈ, ਇਹ ਇੰਡੀਆ ਲੈਵਲ ਦੇ ਉੱਤੇ ਤੇ ਪੰਜਾਬ ਲੈਵਲ ਦੇ ਉੱਤੇ ਸਰਕਾਰ ਇਹਨੂੰ ਉਤਸ਼ਾਹਿਤ ਕਰ ਰਹੀ ਆ, ਜਿਹਦੀ ਬਹੁਤ ਵੱਡੀ ਲੋੜ ਵੀ ਹੈਗੀ ਆ।
ਇਹ ਤੁਹਾਡੇ ਸਾਹਮਣੇ ਅੱਜ ਦੇ ਸਮੇਂ ਨੂੰ ਦਰਸਾਉਂਦੀ।
ਸਰ, ਕਿਵੇਂ ਦੇਖਦੇ ਹੋ, ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਇੱਕ ਬਰਾਬਰ ਫਰਕ ਨਹੀਂ ਰਿਹਾ, ਕਿਵੇਂ ਦੇਖਦੇ ਹੋ?
ਜੇ ਆਪਾਂ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਕਰਦੇ ਹਾਂ ਤਾਂ ਕੀ ਦੇਖਦੇ ਹਾਂ? ਸਭ ਤੋਂ ਵੱਧ ਟੈਲੈਂਟਡ ਟ੍ਰੇਨਡ ਸਟਾਫ ਸਕੂਲਾਂ ਦੇ ਵਿੱਚ ਆ ਸਰਕਾਰੀ ਦੇ ਵਿੱਚ। ਇਹਦੇ 'ਚ ਇੱਕ ਗੱਲ ਹੈ, ਜਿਵੇਂ ਮਾਡਲ ਸਕੂਲਾਂ ਦੇ ਪੇਰੈਂਟਸ ਆਪਣੇ ਬੱਚਿਆਂ ਨੂੰ ਧਿਆਨ ਦਿੰਦੇ ਨੇ, ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਧਿਆਨ ਪੇਰੈਂਟਸ ਦੇ ਵੱਲੋਂ ਨਹੀਂ ਦਿੱਤਾ ਜਾਂਦਾ। ਜੇ ਪੇਰੈਂਟਸ ਧਿਆਨ ਦੇਣ ਤਾਂ ਸਰਕਾਰੀ ਸਕੂਲਾਂ ਦੇ ਬੱਚੇ ਉਹਨਾਂ ਤੋਂ ਕਿਤੇ ਅੱਗੇ ਨਿਕਲ ਸਕਦੇ ਨੇ।